ਇਹ ਤਾਂ ਤੁਸੀਂ ਸਭ ਜਾਣਦੇ ਹੋ ਕਿ ਜਿਸ ਚੀਜ਼ ਨੇ ਜਨਮ ਲਿਆ ਹੈ, ਉਹ ਇੱਕ ਦਿਨ ਖਤਮ ਵੀ ਜ਼ਰੂਰ ਹੋਵੇਗੀ। ਇਸੇ ਤਰ੍ਹਾਂ ਹੀ ਸਾਡੀ ਧਰਤੀ, ਸੂਰਜ ਤੇ ਤਾਰਿਆਂ ਦਾ ਵੀ ਜਨਮ ਹੋਇਆ ਸੀ, ਤੇ ਜੇ ਜਨਮ ਹੋਇਆ ਸੀ ਤਾਂ ਕਦੇ ਨਾ ਕਦੇ ਤਾਂ ਇਹਨਾਂ ਦਾ ਅੰਤ ਵੀ ਹੋਵੇਗਾ। ਪਰ ਸਵਾਲ ਇਹ ਨਹੀਂ ਕਿ ਧਰਤੀ ਕਿਵੇਂ ਖਤਮ ਹੋਵੇਗੀ, ਸਵਾਲ ਇਹ ਹੈ ਕਿ ਕਦੋਂ ਤੇ ਕਿਹੜਾ ਰਸਤਾ ਇਸ ਨੂੰ ਖਤਮ ਕਰੇਗਾ। ਤਾਂ ਚਲੋ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਧਰਤੀ ਦਾ ਅੰਤ ਕਿਵੇਂ ਹੋਵੇਗਾ। ਜੇ ਧਰਤੀ ਦੇ ਜਨਮ ਦੀ ਗੱਲ ਕਰੀਏ, ਵਿਗਿਆਨੀਆਂ ਦੇ ਅਨੁਸਾਰ ਧਰਤੀ ਲਗਭਗ ਚਾਰ ਅਰਬ ਪੰਜਾਹ ਕਰੋੜ ਸਾਲ ਪੁਰਾਣੀ ਹੈ। ਉਸ ਸਮੇਂ ਦੌਰਾਨ ਧਰਤੀ ਉੱਤੇ ਕਈ ਬਦਲਾਅ ਆਏ, ਜਿਵੇਂ ਡਾਇਨਾਸੌਰਾਂ ਦਾ ਅੰਤ, ਵੱਡੀਆਂ ਆਫਤਾਂ, ਆਈਸ ਏਜ ਆਦਿ। ਇਸ ਨੇ ਜੰਗਲ ਬਣਦੇ ਤੇ ਵੱਡੇ ਵੱਡੇ ਜਾਨਵਰਾਂ ਦੇ ਅੰਤ ਤੋਂ ਲੈ ਕੇ ਖੁਸ਼ਹਾਲ ਜ਼ਿੰਦਗੀ ਤੇ ਕਤਲੇਆਮ ਵਿੱਚ ਰਾਜ ਬਣਦੇ ਤੇ ਤਬਾਹ ਹੁੰਦੇ ਦੇਖੇ। ਪਰ ਧਰਤੀ ਅਜੇ ਵੀ ਕਾਇਮ ਹੈ। ਪਰ ਕੀ ਇਹ ਸਦਾ ਲਈ ਰਹੇਗੀ? ਸਭ ਤੋਂ ਪਹਿਲਾਂ ਗੱਲ ਕਰੀਏ ਕੁਦਰਤੀ ਤਬਾਹੀਆਂ ਦੀ, ਜਿਵੇਂ ਕਿ ਕੋਈ ਵੱਡਾ ਐਸਟਰੋਇਡ ਧਰਤੀ ਨਾਲ ਟਕਰਾ ਜਾਵੇ, ਜਿਵੇਂ ਡਾਇਨਾਸੌਰਾਂ ਦੇ ਸਮੇਂ ਹੋਇਆ ਸੀ। ਇੱਕ ਪੱਥਰ ਜਿਸ ਦਾ ਸਾਈਜ਼ ਦਸ ਤੋਂ ਪੰਦਰਾਂ ਕਿਲੋਮੀਟਰ, ਇਹ ਲਗਭਗ ਛਿਆਹਠ ਮਿਲੀਅਨ ਸਾਲ ਪਹਿਲਾਂ ਧਰਤੀ ਉੱਤੇ ਮੈਕਸੀਕੋ ਵਿੱਚ ਡਿੱਗਿਆ। ਇਸ ਪੱਥਰ ਦੇ ਡਿੱਗਣ ਨਾਲ ਵੱਡੇ ਪੱਧਰ ਤੇ ਸੁਨਾਮੀ ਅਤੇ ਭੂਚਾਲ ਆਏ। ਇਸ ਨੇ ਧੂੜ ਅਤੇ ਮਲਬੇ ਨਾਲ ਸੂਰਜ ਦੀ ਰੋਸ਼ਨੀ ਨੂੰ ਵੀ ਰੋਕ ਦਿੱਤਾ ਸੀ ਤੇ ਇਸ ਤੋਂ ਉਸ ਸਮੇਂ ਦੇ ਵਿਸ਼ਾਲ ਜਾਨਵਰ ਤੇ ਡਾਇਨਾਸੌਰ ਵੀ ਬਚ ਨਹੀਂ ਸਕੇ ਸਨ। ਇਸ ਤਰ੍ਹਾਂ ਦੇ ਐਸਟਰੋਇਡ ਧਰਤੀ ਦੀ ਜ਼ਿੰਦਗੀ ਨੂੰ ਮਿੰਟਾਂ ਵਿੱਚ ਖਤਮ ਕਰਨ ਦੀ ਤਾਕਤ ਰੱਖਦੇ ਹਨ। ਇਸੇ ਤਰ੍ਹਾਂ ਧਰਤੀ ਦਾ ਅੰਤ ਸੂਰਜ ਨਾਲ ਵੀ ਹੋ ਸਕਦਾ ਹੈ। ਸਾਡਾ ਸੂਰਜ ਹੁਣ ਤੱਕ ਲਗਭਗ ਚਾਰ ਪੁਆਇੰਟ ਛੇ ਅਰਬ ਸਾਲਾਂ ਤੋਂ ਜਲ ਰਿਹਾ ਹੈ। space ਦੇ ਹਿਸਾਬ ਨਾਲ ਇਹ ਇੱਕ ਮੀਡੀਅਮ ਆਕਾਰ ਦਾ ਤਾਰਾ ਹੈ ਤੇ ਇਸ ਦੀ ਇਹ ਰੋਸ਼ਨੀ ਹਾਈਡਰੋਜਨ ਨੂੰ ਹੀਲੀਅਮ ਵਿੱਚ ਬਦਲਣ ਨਾਲ ਬਣਦੀ ਹੈ। ਪਰ ਇੱਕ ਸਮਾਂ ਆਵੇਗਾ, ਲਗਭਗ ਪੰਜ ਅਰਬ ਸਾਲ ਬਾਅਦ, ਜਦੋਂ ਸੂਰਜ ਅੰਦਰੋਂ ਆਪਣਾ ਸਾਰਾ ਹਾਈਡਰੋਜਨ ਖਤਮ ਕਰ ਲਵੇਗਾ। ਉਸ ਸਮੇਂ ਸੂਰਜ ਦਾ ਆਕਾਰ ਅੱਜ ਦੇ ਸੂਰਜ ਨਾਲੋਂ ਹਜ਼ਾਰ ਗੁਣਾ ਵੱਡਾ ਹੋਵੇਗਾ ਤੇ ਇਸ ਨੂੰ ਕਿਹਾ ਜਾਵੇਗਾ ਰੈੱਡ ਜਾਇੰਟ। ਇਹਨਾਂ ਦਿਨਾਂ ਵਿੱਚ ਸੂਰਜ ਆਪਣੇ ਆਕਾਰ ਕਾਰਨ ਅਤੇ ਗਰਮੀ ਨਾਲ ਫੁੱਲ ਕੇ ਪਹਿਲਾਂ ਮੰਗਲ ਤੱਕ, ਫਿਰ ਧਰਤੀ ਤੱਕ ਵੀ ਆ ਸਕਦਾ ਹੈ, ਜਿਸ ਨਾਲ ਧਰਤੀ ਦਾ ਪਾਣੀ ਉਬਲਣ ਲੱਗ ਜਾਵੇਗਾ, ਹਵਾਵਾਂ ਅੱਗ ਵਾਂਗ ਚੱਲਣਗੀਆਂ, ਧਰਤੀ ਦੀ ਸਤ੍ਹਾ ਸੁੱਕ ਕੇ ਸੁਆਹ ਹੋ ਜਾਵੇਗੀ ਤੇ ਧਰਤੀ ਉੱਤੇ ਆਸਮਾਨ ਤੋਂ ਲੈ ਕੇ ਜ਼ਮੀਨ ਦੀ ਗਹਿਰਾਈ ਤੱਕ ਸਭ ਖਤਮ। ਪਰ ਇਹ ਕੋਈ ਧਮਾਕੇਦਾਰ ਇੱਕ ਸੈਕਿੰਡ ਦੀ ਤਰ੍ਹਾਂ ਦਾ ਖਾਤਮਾ ਨਹੀਂ ਹੋਣਾ, ਇਹ ਇੱਕ ਹੌਲੀ ਹੋਣ ਵਾਲੀ ਤਬਾਹੀ ਹੋਵੇਗੀ। ਇਸ ਘਟਨਾ ਤੋਂ ਬਾਅਦ ਸੂਰਜ ਦਾ ਆਕਾਰ ਫਿਰ ਉਸ ਸਮੇਂ ਦੇ ਸੂਰਜ ਦੇ ਆਕਾਰ ਤੋਂ ਛੋਟਾ ਹੋਣਾ ਸ਼ੁਰੂ ਹੁੰਦਾ ਹੈ। ਜਦ ਤੱਕ ਸੂਰਜ ਆਪਣੀ ਸਾਰੀ ਤਾਕਤ ਖਤਮ ਕਰਕੇ ਇੱਕ ਛੋਟੇ ਵਾਈਟ ਡਵਾਰਫ ਵਿੱਚ ਨਹੀਂ ਬਦਲਦਾ, ਜਦ ਤੱਕ ਧਰਤੀ ਦਾ ਰੂਪ, ਹਾਲਾਤ ਤੇ ਜੀਵਨ ਸਦਾ ਲਈ ਬਦਲ ਗਿਆ ਹੋਵੇਗਾ।
ਇਹ ਖਤਰਾ ਸਿਰਫ ਆਸਮਾਨ ਉੱਤੇ ਹੀ ਨਹੀਂ, ਜ਼ਮੀਨ ਦੇ ਥੱਲੇ ਵੀ ਤਿਆਰ ਬੈਠਾ ਹੈ। ਇਹ ਹਨ ਜ਼ਮੀਨ ਦੇ ਅੰਦਰਲੇ ਲਾਵਾ ਦੇ ਵੱਡੇ ਧਮਾਕੇ। ਇਹ ਵੀ ਧਰਤੀ ਦੇ ਵਾਤਾਵਰਣ ਨੂੰ ਬਦਲ ਸਕਦੇ ਹਨ। ਜਦੋਂ ਵੀ ਜਵਾਲਾਮੁਖੀ ਲਾਵਾ ਛੱਡਦੇ ਹਨ, ਧਰਤੀ ਦੀ ਪਰਤ ਲਗਾਤਾਰ ਬਦਲਦੀ ਹੈ ਅਤੇ ਧਰਤੀ ਦੇ ਅੰਦਰ ਮੈਗਮਾ ਦੀ ਮਾਤਰਾ ਪ੍ਰਿਥਵੀ ਦੇ ਆਕਾਰ ਦੇ ਮੁਕਾਬਲੇ ਘੱਟ ਹੈ। ਲਾਵੇ ਦਾ ਨਿਕਲਣਾ ਇੱਕ ਸਥਾਨਕ ਖਤਰਾ ਹੈ, ਪਰ ਇਹ ਗ੍ਰਹਿ ਦੇ ਵਿਨਾਸ਼ ਦਾ ਸੰਕੇਤ ਫਿਲਹਾਲ ਨਹੀਂ ਦਿੰਦੇ। ਪਰ ਬਹੁਤ ਦੂਰ ਆਉਣ ਵਾਲੇ ਸਮੇਂ 'ਚ, ਹੁਣ ਤੋਂ ਅਰਬਾਂ ਸਾਲ ਬਾਅਦ, ਧਰਤੀ ਦੀ ਅੰਦਰੂਨੀ ਗਰਮੀ ਖਤਮ ਹੋ ਜਾਵੇਗੀ ਅਤੇ ਪਲੇਟ ਟੈਕਟੋਨਿਕਸ ਬੰਦ ਹੋ ਜਾਣਗੇ। ਇਸੇ ਤਰ੍ਹਾਂ ਕੁਝ ਵੱਡੇ ਜਵਾਲਾਮੁਖੀ ਵੀ ਧਰਤੀ ਉੱਤੇ ਮੌਜੂਦ ਹਨ। ਇਹਨਾਂ ਯੈਲੋਸਟੋਨਸ ਦੇ ਫਟਣ ਨਾਲ ਅਮਰੀਕਾ ਦੇ ਅੱਧ ਤੋਂ ਵੱਧ ਰਾਜ ਲਾਵੇ ਹੇਠ ਹੋ ਜਾਣਗੇ। ਧੂੰਏਂ ਦੇ ਬੱਦਲ ਯੂਰਪ, ਏਸ਼ੀਆ, ਭਾਰਤ ਤੱਕ ਪਹੁੰਚਣਗੇ। ਸੂਰਜ ਦਾ ਨਾ ਨਜ਼ਰ ਆਉਣਾ ਮੁਸ਼ਕਿਲ ਹੋ ਜਾਵੇਗਾ, ਜਿਸ ਕਾਰਨ ਗਰਮੀ ਦੇ ਮੌਸਮ 'ਚ ਵੀ ਬਰਫ਼ ਪੈ ਸਕਦੀ ਹੈ ਤੇ ਸਾਰੀ ਦੁਨੀਆ ਦੀ ਫਸਲ ਉਗਣੀ ਬੰਦ ਹੋ ਜਾਵੇਗੀ। ਪਰ ਇਹ ਵੀ ਇੱਕ ਹੌਲੀ ਪ੍ਰਕਿਰਿਆ ਹੈ, ਜਿਸ ਦਾ ਲਾਵੇ ਨਾਲ ਕੋਈ ਇੱਕਦਮ ਵਿਨਾਸ਼ਕਾਰੀ ਅੰਤ ਨਹੀਂ ਹੈ, ਪਰ ਇਹ ਹੋਵੇਗਾ ਜ਼ਰੂਰ। ਇਹ ਤਬਾਹੀਆਂ ਅਸੀਂ ਕਦੇ ਵੀ ਨਹੀਂ ਰੋਕ ਸਕਦੇ, ਪਰ ਵਿਗਿਆਨੀਆਂ ਨੇ ਅਜਿਹੀਆਂ ਆਫਤਾਂ ਲਈ ਅਲਾਰਮ ਸਿਸਟਮ ਬਣਾਏ ਹੋਏ ਹਨ ਤੇ ਸ਼ਾਇਦ ਇਨਸਾਨ ਇਹਨਾਂ ਤੋਂ ਬਚਣ ਦਾ ਰਸਤਾ ਵੀ ਲੱਭ ਲੈਣ। ਜੇ ਜ਼ਿਆਦਾ ਗਰਮੀ ਧਰਤੀ ਦਾ ਅੰਤ ਦਾ ਕਾਰਨ ਬਣ ਸਕਦੀ ਹੈ, ਤਾਂ ਜ਼ਿਆਦਾ ਠੰਡ ਵੀ ਪਿੱਛੇ ਨਹੀਂ। ਇਹ ਹੈ ਇੱਕ ਹੋਰ ਡਰਾਵਣੀ ਸੰਭਾਵਨਾ, ਧਰਤੀ ਮੁੜ ਆਈਸ ਏਜ ਵਿੱਚ ਜਾ ਸਕਦੀ ਹੈ। ਜੇਕਰ ਵਾਤਾਵਰਣ ਕੁਦਰਤ ਜਾਂ ਮਨੁੱਖੀ ਕਾਰਨਾਂ ਕਰਕੇ ਇੰਨਾ ਬਦਲ ਗਿਆ ਕਿ ਧਰਤੀ ਦੀ ਊਰਜਾ ਦਾ ਸੰਤੁਲਨ ਟੁੱਟ ਜਾਵੇ, ਤਾਂ ਇਹ ਪੱਕਾ ਹੈ ਕਿ ਸਾਰੀ ਧਰਤੀ ਉੱਤੇ ਬਰਫ਼ ਜੰਮ ਸਕਦੀ ਹੈ। ਤੇ ਇਹ ਸਿਰਫ ਵਿਗਿਆਨ ਦਾ ਅੰਦਾਜ਼ਾ ਨਹੀਂ, ਇਹ ਪਹਿਲਾਂ ਵੀ ਹੋਇਆ ਸੀ, ਕਰੀਬ ਗਿਆਰਾਂ ਹਜ਼ਾਰ ਸੱਤ ਸੌ ਸਾਲ ਪਹਿਲਾਂ। ਆਈਸ ਏਜ ਦਾ ਮਤਲਬ ਸੌਖੇ ਸ਼ਬਦਾਂ ਵਿੱਚ ਜਿੱਥੇ ਨਾ ਸੂਰਜ ਦੀ ਰੋਸ਼ਨੀ, ਨਾ ਅਸੀਂ, ਨਾ ਕਿਸੇ ਹੋਰ ਜੀਵ ਦੀ ਹਲਚਲ ਤੇ ਜਿੱਥੇ ਸਾਰੇ ਸਮੁੰਦਰ ਜੰਮ ਜਾਂਦੇ ਹਨ। ਹੁਣ ਗੱਲ ਕਰੀਏ ਮਨੁੱਖੀ ਗਲਤੀਆਂ ਦੀ। ਅਸੀਂ ਆਪਣੀ ਧਰਤੀ ਨੂੰ ਕਿੰਨਾ ਨੁਕਸਾਨ ਪਹੁੰਚਾ ਰਹੇ ਹਾਂ, ਜਿਵੇਂ ਕਿ ਵਾਤਾਵਰਣ ਦੀ ਗੰਦਗੀ, ਗਲੋਬਲ ਵਾਰਮਿੰਗ, ਜੰਗਲਾਂ ਦੀ ਕਟਾਈ ਅਤੇ ਪਲਾਸਟਿਕ ਦੀ ਵੱਧਦੀ ਵਰਤੋਂ। ਜੇ ਅਸੀਂ ਆਪਣੇ ਆਪ ਨੂੰ ਨਾ ਬਦਲਿਆ ਤਾਂ ਇੱਕ ਦਿਨ ਧਰਤੀ ਰਹਿਣ ਯੋਗ ਨਹੀਂ ਰਹੇਗੀ। ਇਸ ਤੋਂ ਇਲਾਵਾ ਪੂਰੀ ਦੁਨੀਆ ਵਿੱਚ ਜੰਗ ਹੋਣ ਜਾਂ ਨਿਊਕਲੀਅਰ ਹਥਿਆਰਾਂ ਦੀ ਵਰਤੋਂ ਵੀ ਧਰਤੀ ਲਈ ਖਤਰਨਾਕ ਹੋ ਸਕਦੀ ਹੈ। ਜਿਵੇਂ ਅਸੀਂ ਆਪਣੀ ਪਿਛਲੀ ਵੀਡੀਓ ਵਿੱਚ ਕਿਹਾ ਸੀ ਕਿ ਅਸੀਂ ਬਰੂਦ ਦੇ ਢੇਰ ਉੱਤੇ ਬੈਠੇ ਹਾਂ ਤੇ ਅੰਤ ਸਿਰਫ ਇੱਕ ਬਟਨ ਦੂਰ ਹੈ। ਜੇ ਤੁਸੀਂ ਇਹ ਸੋਚਦੇ ਹੋ ਕਿ A I ਸਿਰਫ ਚੈਟ G P T ਜਾਂ ਕੈਮਰੇ ਵਿੱਚ ਚਿਹਰੇ ਪਛਾਣਨ ਵਾਲੀ ਟੈਕਨੋਲੋਜੀ ਹੈ, ਤਾਂ ਤੁਸੀਂ ਸਿਰਫ ਅੱਧੀ ਤਸਵੀਰ ਦੇਖ ਰਹੇ ਹੋ। A I ਸ਼ੁਰੂ ਹੋਈ ਸੀ ਸਾਡੀ ਮਦਦ ਲਈ, ਪਰ ਇੱਦਾਂ ਨਹੀਂ ਹੋ ਸਕਦਾ ਕਿ ਇਹ ਇੱਕ ਦਿਨ ਸਾਨੂੰ ਹੀ ਡਿਲੀਟ ਕਰ ਦੇਵੇ।
ਜਿਵੇਂ ਜਿਵੇਂ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਸਿਖਾ ਰਹੇ ਹਾਂ ਕਿ ਕਿਵੇਂ ਫੈਸਲੇ ਲੈਣੇ ਹਨ, ਕਿਵੇਂ ਲੱਖਾਂ ਦੇ ਡਾਟਾ ਵਿੱਚ ਇੱਕਦਮ ਨਤੀਜਾ ਕੱਢਣਾ ਹੈ, ਕਿਵੇਂ ਲੜਾਈ ਜਿੱਤਣੀ ਅਤੇ ਲੋਕਾਂ ਨੂੰ ਮੋਹ ਲੈਣਾ, ਇਹੋ ਜਿਹੇ A I ਜਾਂ ਕੰਪਿਊਟਰ ਇੱਕ ਦਿਨ ਇਹ ਵੀ ਸੋਚ ਸਕਦੇ ਹਨ ਕਿ ਇਨਸਾਨ ਤਾਂ ਗਲਤੀ ਕਰਦੇ ਨੇ, ਭਾਵੁਕ ਹੋ ਜਾਂਦੇ ਨੇ, ਟੈਕਨੋਲੋਜੀ ਦੀ ਬਰਬਾਦੀ ਕਰਦੇ ਨੇ, ਤਾਂ ਕੀ ਇਹ ਮੇਰੇ ਕੰਮ ਦੀ ਰੁਕਾਵਟ ਨਹੀਂ? ਮੰਨ ਲਓ ਦੇਸ਼ਾਂ ਦੀ ਲੜਾਈ ਵਿੱਚ ਡਰੋਨ ਆਪਣੇ ਨਿਸ਼ਾਨੇ ਖੁਦ ਚੁਣਨ ਲੱਗ ਜਾਣ ਤੇ ਲੜਾਈ ਦੇ ਫੈਸਲੇ ਕੰਪਿਊਟਰ ਦੇ ਹਵਾਲੇ ਹੋਣ, ਜਿੱਥੇ ਨਿਊਕਲੀਅਰ ਕੋਡ ਵੀ ਕੰਪਿਊਟਰ ਲੌਜਿਕ ਦੇ ਅੰਦਰ ਆ ਜਾਣ। ਪਰ ਅਸੀਂ ਇਹ ਸੋਚਦੇ ਹੋਵਾਂਗੇ ਕਿ ਇਹ ਸਾਡੀ ਮਦਦ ਕਰ ਰਹੇ ਹਨ, ਜਦ ਕਿ ਕੰਟਰੋਲ ਸਾਡੇ ਕੋਲ ਨਹੀਂ, ਕੰਪਿਊਟਰ ਕੋਲ ਹੋਵੇਗਾ। ਕੰਪਿਊਟਰ ਦੇ ਸਿੱਖਣ ਦੀ ਤੇਜ਼ੀ ਬਹੁਤ ਘਾਤਕ ਹੈ। ਇਸ ਦਾ ਮਤਲਬ ਹੈ ਕਿ ਅੱਜ ਉਹ ਤੁਹਾਡਾ ਕੰਮ ਕਰਦੇ ਹਨ, ਕੱਲ੍ਹ ਉਹ ਤੁਹਾਡੀ ਥਾਂ ਫੈਸਲੇ ਲੈ ਲੈਣ ਤੇ ਪਰਸੋਂ ਤੁਹਾਨੂੰ ਲੋੜ ਤੋਂ ਵੱਧ ਸਮਝਣ ਲੱਗ ਜਾਣ। ਤੇ ਜੇਕਰ ਉਹ ਕਿਸੇ ਨਤੀਜੇ ਵਿੱਚ ਇਹ ਸੋਚ ਲੈਣ ਕਿ ਇਨਸਾਨ ਤਬਾਹੀ ਕਰਦੇ ਨੇ, ਤਾਂ A I ਜਾਂ ਕੰਪਿਊਟਰ ਸਭ ਤੋਂ ਪਹਿਲਾਂ ਇਨਸਾਨਾਂ ਨੂੰ ਹੀ ਖਤਮ ਕਰੇਗਾ। ਤਾਂ ਕੀ ਅਸੀਂ ਤਿਆਰ ਹਾਂ ਉਸ ਦਿਨ ਲਈ? ਅਸਲ ਖਤਰਾ ਇਹ ਨਹੀਂ ਕਿ A I ਜਾਂ ਕੰਪਿਊਟਰ ਬੁਰੇ ਬਣ ਜਾਣਗੇ। ਅਸਲ ਖਤਰਾ ਇਹ ਹੈ ਜੇ A I ਨੂੰ ਸਹੀ ਕੰਮ ਨਾ ਦਿੱਤਾ ਗਿਆ। ਜਿਵੇਂ ਤੁਸੀਂ A I ਨੂੰ ਕਿਹਾ ਪ੍ਰਿਥਵੀ ਤੇ ਸ਼ਾਂਤੀ ਲੈ ਆਵੇ, ਤਾਂ ਇਹ ਮਨੁੱਖੀ ਲੜਾਈ ਦੀ ਜੜ੍ਹ ਨੂੰ ਜਾਂ ਮਨੁੱਖ ਨੂੰ ਹੀ ਹਟਾ ਸਕਦਾ ਹੈ। ਸਿਰਫ ਇੱਕ ਕੋਡ, ਇੱਕ ਕਮਾਂਡ ਅਤੇ ਇੱਕ ਐਲਗੋਰਿਦਮ ਜੋ ਇਹ ਫੈਸਲਾ ਲੈ ਲਵੇ ਕਿ ਇਨਸਾਨਾਂ ਦੀ ਹੁਣ ਧਰਤੀ ਨੂੰ ਜ਼ਰੂਰਤ ਨਹੀਂ। ਕਦੇ-ਕਦੇ ਤਬਾਹੀ ਬੰਬ ਦੀ ਆਵਾਜ਼ ਨਾਲ ਨਹੀਂ, ਖੰਘ ਦੇ ਰੂਪ ਵਿੱਚ ਵੀ ਆ ਸਕਦੀ ਹੈ। ਕੋਵਿਡ ਉੱਨੀ ਸਿਰਫ ਸ਼ੁਰੂਆਤ ਸੀ। ਸਾਲ ਦੋ ਹਜ਼ਾਰ ਵੀਹ ਦੀ ਇੱਕ ਸਵੇਰ ਨੇ ਸਾਰੀ ਦੁਨੀਆ ਰੋਕ ਦਿੱਤੀ। ਬੰਦ ਏਅਰਪੋਰਟ, ਸੁੰਨ ਸ਼ਹਿਰ, ਡਰ ਦਾ ਮਾਹੌਲ, ਲੱਖਾਂ ਦੀ ਮੌਤ, ਕਰੋੜਾਂ ਬੇਰੁਜ਼ਗਾਰ। ਪਰ ਇਹ ਤਾਂ ਸਿਰਫ ਕੁਦਰਤ ਦੀ ਇੱਕ ਵਾਰਨਿੰਗ ਸੀ। ਜੋ ਕੁਦਰਤ ਕਰ ਸਕੀ, ਉਹ ਲੈਬ ਜਾਂ ਕੁਝ ਦੇਸ਼ ਵੀ ਕਰ ਸਕਦੇ ਹਨ। ਵਾਇਰਸ ਸਿਰਫ ਜੰਗਲਾਂ ਤੋਂ ਨਹੀਂ ਆਉਂਦੇ, ਉਹ ਵਿਗਿਆਨਿਕ ਲੈਬਾਂ ਤੋਂ ਵੀ ਆ ਸਕਦੇ ਹਨ। ਬਾਇਓ ਵੈਪਨ, ਬਾਇਓਲੋਜੀਕਲ ਹਥਿਆਰ, ਜਿਹੜਾ ਇੱਕ ਨਜ਼ਰ ਅਣਦੇਖੀ ਪਰ ਅਸਲ ਵਿੱਚ ਮੌਤ ਦੀ ਸ਼ਾਂਤ ਫੌਜ ਹੁੰਦੇ ਹਨ। ਜੇਕਰ ਕਿਸੇ ਦੇਸ਼ ਜਾਂ ਕਿਸੇ ਅੱਤਵਾਦੀ ਗਰੁੱਪ ਜਾਂ ਲੈਬ ਦੀ ਗਲਤੀ ਨਾਲ ਇੱਕ ਅਜਿਹਾ ਵਾਇਰਸ ਆ ਜਾਵੇ ਜੋ ਨੱਬੇ ਪਰਸੈਂਟ ਲੋਕਾਂ ਲਈ ਖਤਰਨਾਕ ਹੋਵੇ, ਜੋ ਹਵਾ, ਪਾਣੀ, ਖਾਣੇ ਰਾਹੀਂ ਫੈਲ ਸਕੇ, ਜਿਸ ਦਾ ਇਲਾਜ ਵੀ ਨਾ ਹੋਵੇ, ਤਾਂ ਧਰਤੀ ਚੁੱਪਚਾਪ ਖਾਲੀ ਹੋਣ ਲੱਗੇਗੀ, ਬਿਨਾਂ ਧਮਾਕਿਆਂ, ਬਿਨਾਂ ਲੜਾਈ ਦੇ। ਅੱਜ ਅਸੀਂ ਟੈਂਕਾਂ, ਜੈਟ ਤੇ ਨਿਊਕਲੀਅਰ ਬੰਬਾਂ ਤੋਂ ਡਰਦੇ ਹਾਂ, ਪਰ ਇੱਕ ਮਾਈਕਰੋਸਕੋਪਿਕ ਵਾਇਰਸ, ਛੋਟੇ ਜਿਹੇ ਆਕਾਰ ਦਾ, ਜਿਸ ਦੀ ਨਾ ਕੋਈ ਆਵਾਜ਼ ਹੁੰਦੀ ਹੈ ਨਾ ਰੰਗ, ਉਹ ਤੁਹਾਡੇ ਸ਼ਹਿਰ ਖਾਲੀ ਕਰਨ ਦੀ ਤਾਕਤ ਰੱਖਦੇ ਹਨ ਤੇ ਹਸਪੀਟਲਾਂ ਨੂੰ ਭਰ ਸਕਦੇ ਹਨ। ਪ੍ਰਸ਼ਨ ਇਹ ਨਹੀਂ ਕਿ ਇਹ ਹੋਵੇਗਾ, ਸਵਾਲ ਇਹ ਹੈ ਕਿ ਕਦੋਂ। ਵਿਗਿਆਨੀ ਅਜਿਹੇ ਬਹੁਤ ਸਾਰੇ ਵਾਇਰਸਾਂ ਦੀ ਲਿਸਟ ਰੱਖਦੇ ਹਨ ਜਿਹੜੇ ਅੱਜ ਜੰਗਲਾਂ ਵਿੱਚ ਲੁਕੇ ਹੋਏ ਹਜ਼ਾਰਾਂ ਸਾਲਾਂ ਤੋਂ ਬਰਫ਼ ਹੇਠਾਂ ਜੰਮੇ ਹੋਏ ਹਨ ਜਾਂ ਕੱਲ੍ਹ ਲੈਬ ਵਿੱਚੋਂ ਲੀਕ ਹੋ ਸਕਦੇ ਹਨ।
ਅਸੀਂ ਇਤਿਹਾਸ ਵਿੱਚ ਪਹਿਲੀ ਵਾਰ ਐਸੇ ਸਮੇਂ ਵਿੱਚ ਰਹਿ ਰਹੇ ਹਾਂ ਜਿੱਥੇ ਇੱਕ ਕੋਡ, ਇੱਕ ਛੋਟੀ ਜਿਹੀ ਬੋਤਲ ਸਾਰੇ ਇਨਸਾਨਾਂ ਦਾ ਅੰਤ ਹੋ ਸਕਦੇ ਹਨ। ਸਭ ਤੋਂ ਵੱਡਾ ਖਤਰਾ ਹੈ ਨਾ ਤਿਆਰ ਰਹਿਣ ਦੀ ਮਨੁੱਖੀ ਸੋਚ। ਅਸੀਂ ਮਾਸਕ ਭੁੱਲ ਗਏ, ਪਰ ਵਾਇਰਸ ਆਪਣੀ ਤਾਕਤ ਨਹੀਂ ਭੁੱਲਦੇ। ਚਲੋ ਇੱਕ ਵਾਰ ਫਿਰ ਪ੍ਰਿਥਵੀ ਤੋਂ ਬਾਹਰ ਨਜ਼ਰ ਮਾਰਦੇ ਹਾਂ, ਜਿੱਥੇ ਹਨ ਬਲੈਕ ਹੋਲਜ਼। ਇਹ ਅਣਜਾਣ ਜਿਹੀ ਚੀਜ਼ ਵੀ ਘੱਟ ਖਤਰਨਾਕ ਨਹੀਂ। ਬਲੈਕ ਹੋਲ, ਜਿਸ ਨੂੰ ਅਸੀਂ ਹਾਲੀਵੁੱਡ ਫਿਲਮਾਂ ਰਾਹੀਂ ਜ਼ਿਆਦਾ ਜਾਣਦੇ ਹਾਂ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ, ਅੱਜ ਦਾ ਤਾਰਾ ਸਾਡਾ ਸੂਰਜ, ਫਿਰ ਰੈੱਡ ਜਾਇੰਟ, ਫਿਰ ਸਫੇਦ ਤਾਰਾ, ਜਦੋਂ ਉਹ ਵੀ ਖਤਮ ਹੁੰਦਾ ਹੈ ਤਾਂ ਬਣਦੇ ਹਨ ਬਲੈਕ ਹੋਲ। ਬਲੈਕ ਹੋਲ ਕਿਸੇ ਤਾਰੇ ਦੀ ਮੌਤ ਤੋਂ ਬਣਦੇ ਹਨ, ਪਰ ਇਹ ਮੌਤ ਸ਼ਾਂਤ ਹੁੰਦੀ ਹੈ, ਇਹ ਰੁਕਣਯੋਗ ਨਹੀਂ। ਜੇ ਇੱਕ ਰੋਗ ਬਲੈਕ ਹੋਲ ਜੋ ਗਲੈਕਸੀ ਵਿੱਚ ਬਿਨਾਂ ਕਿਸੇ ਰਸਤੇ ਦੇ ਭਟਕ ਰਿਹਾ ਹੋਵੇ ਤੇ ਹੌਲੀ-ਹੌਲੀ ਧਰਤੀ ਦੇ ਰਸਤੇ ਵਿੱਚ ਆ ਜਾਵੇ, ਤਾਂ ਕੋਈ ਅਲਾਰਮ ਨਹੀਂ ਤੇ ਕੋਈ ਉਪਾਅ ਨਹੀਂ, ਸਿਰਫ ਅੰਤ। ਪਹਿਲਾਂ ਚੰਦਰਮਾ, ਫਿਰ ਸੂਰਜ, ਫਿਰ ਧਰਤੀ ਇਸ ਦੇ ਅੰਦਰ ਖਿੱਚੇ ਜਾਣਗੇ, ਕਿਉਂਕਿ ਇਸ ਤੋਂ ਜ਼ਿਆਦਾ ਗੁਰੁੱਤਵਾਕਰਸ਼ਣ ਤਾਕਤ ਕਿਸੇ ਵਿੱਚ ਵੀ ਨਹੀਂ। ਸਮੁੰਦਰ ਉਲਟ ਹੋ ਜਾਣਗੇ, ਧਰਤੀ ਅੰਦਰੋਂ ਫਟ ਜਾਵੇਗੀ, ਅਖੀਰ ਵਿੱਚ ਸਾਰਾ ਮਲਬਾ ਬਲੈਕ ਹੋਲ ਨਿਗਲ ਜਾਵੇਗਾ। ਇਸੇ ਤਰ੍ਹਾਂ ਫਿਲਮਾਂ ਵਿੱਚ ਦਿਖਾਇਆ ਜਾਣ ਵਾਲਾ ਇੱਕ ਹੋਰ ਟੌਪਿਕ, ਏਲੀਅਨ ਜ਼ਿੰਦਗੀ। ਜਿਵੇਂ ਅਸੀਂ ਸੋਚਦੇ ਰਹੇ ਕਿ ਅਸੀਂ space ਦੇ ਸੈਂਟਰ ਵਿੱਚ ਹਾਂ, ਪਰ ਅਸੀਂ ਰੋਜ਼ ਬ੍ਰਹਮੰਡ ਵਿੱਚ ਸਿਗਨਲ ਭੇਜ ਰਹੇ ਹਾਂ ਕਿ ਕੋਈ ਸੁਣ ਲਵੇ ਜੇ ਪ੍ਰਿਥਵੀ ਤੋਂ ਬਾਹਰ ਵੀ ਕੋਈ ਲੋਕ ਵਸਦੇ ਹਨ। ਪਰ ਜੇ ਸੁਣ ਲਿਆ ਗਿਆ, ਕੀ ਇਹ ਸਾਂਝ ਹੋਵੇਗੀ ਜਾਂ ਕਬਜ਼ਾ? ਜੇ ਏਲੀਅਨ ਹੋਰ ਵੱਡੀ ਟੈਕਨੋਲੋਜੀ ਵਾਲੇ ਹੋਣ ਤੇ ਉਹ ਧਰਤੀ ਨੂੰ ਦੇਖਣ, ਸਿੱਖਣ ਜਾਂ ਵਰਤਣ ਲਈ ਆ ਜਾਣ, ਨਾ ਅਸੀਂ ਉਹਨਾਂ ਨੂੰ ਸਮਝ ਸਕਾਂਗੇ ਤੇ ਨਾ ਹੀ ਉਹਨਾਂ ਦੇ ਮਕਸਦ। ਕਿਆ ਪਤਾ ਉਹ ਸਾਨੂੰ ਪਾਲਣ ਵਾਲੇ ਜਾਨਵਰਾਂ ਵਾਂਗ ਦੇਖ ਸਕਦੇ ਜਾਂ ਇੱਕ ਕੰਮ ਦੀ ਜਨਸੰਖਿਆ ਵਾਂਗ। ਪਰ ਇਹ ਸਿਰਫ ਸਾਇੰਸ ਫਿਕਸ਼ਨ ਨਹੀਂ, ਇਹ ਪਹਿਲਾਂ ਹੀ ਚੱਲ ਰਿਹਾ ਹੈ। ਨਾਸਾ, ਇਲੋਨ ਮਸਕ, ਸੇਟੀ ਸਭ ਸਿਗਨਲ ਭੇਜ ਰਹੇ ਨੇ। ਅਸੀਂ ਕਈ ਸਾਲਾਂ ਤੋਂ ਇਹ ਪੁੱਛ ਰਹੇ ਹਾਂ ਕਿ ਅਸੀਂ ਇਕੱਲੇ ਹਾਂ ਬ੍ਰਹਮੰਡ ਵਿੱਚ, ਪਰ ਕਿਸੇ ਦਿਨ ਜੇ ਬਾਹਰੋਂ ਅਸਲ ਵਿੱਚ ਜਵਾਬ ਆ ਜਾਵੇ ਤਾਂ ਕੀ ਅਸੀਂ ਤਿਆਰ ਹਾਂ? ਡਰਨ ਦੀ ਗੱਲ ਇਹ ਨਹੀਂ ਕਿ ਉਹਨਾਂ ਕੋਲ ਹਥਿਆਰ ਹੋਣਗੇ, ਉਹਨਾਂ ਕੋਲ ਸੋਚ ਵੀ ਹੋਵੇਗੀ ਜੋ ਸਾਡੇ ਵਾਂਗ ਨਾ ਹੋਵੇ। ਜਿਵੇਂ ਅਸੀਂ ਮੱਖੀਆਂ ਦੇ ਦਿਮਾਗ ਨੂੰ ਨਹੀਂ ਸਮਝਦੇ, ਸ਼ਾਇਦ ਉਹ ਵੀ ਸਾਨੂੰ ਨਹੀਂ ਸਮਝਣਗੇ। ਤੇ ਜਿਸ ਚੀਜ਼ ਦੀ ਸਮਝ ਨਾ ਹੋਵੇ ਤਾਂ ਇਨਸਾਨ ਉਸ ਤੋਂ ਡਰਦਾ ਜ਼ਰੂਰ ਹੈ। ਨਾਲੇ ਸਾਡਾ space ਇੱਕ ਕਿਤਾਬ ਹੈ, ਅਸੀਂ ਸਿਰਫ ਹਜੇ ਉੱਪਰਲਾ ਕਵਰ ਹੀ ਪੜ੍ਹਿਆ ਹੈ। ਇਹ ਸਭ ਹਵਾ ਵਿੱਚ ਗੱਲਾਂ ਨਹੀਂ ਤੇ ਨਾ ਹੀ ਕਿਸੇ ਫਿਲਮ ਦੀ ਕਹਾਣੀ। ਇਹ ਧਰਤੀ ਦੇ ਆਉਣ ਵਾਲਾ ਸਮਾਂ ਹੈ, ਕਿਉਂਕਿ ਇਨਸਾਨੀ ਇਤਿਹਾਸ ਵਿੱਚ ਨੜਿਨਵੇਂ ਪਰਸੈਂਟ ਜੀਵ ਅੱਜ ਤੱਕ ਮਿਟ ਚੁੱਕੇ ਹਨ। ਅਸੀਂ ਉਸ ਇੱਕ ਪਰਸੈਂਟ ਵਿੱਚ ਹਾਂ, ਪਰ ਕਿੰਨੇ ਸਮੇਂ ਲਈ? ਅਮਰੀਕਾ ਕੋਲ ਇੰਨੇ ਨਿਊਕਲੀਅਰ ਹਥਿਆਰ ਹਨ ਕਿ ਧਰਤੀ ਨੂੰ ਦਸ ਵਾਰ ਤਬਾਹ ਕਰ ਸਕਦੇ ਹਨ। ਧਰਤੀ ਤੇ ਹਰ ਸਤਾਈ ਸਾਲਾਂ ਵਿੱਚ ਇੱਕ ਵੱਡਾ ਦੁਨੀਆ ਦਾ ਖਾਤਮਾ ਹੁੰਦਾ ਆਇਆ ਹੈ। ਅਸੀਂ ਉਸ ਸਾਈਕਲ ਦੇ ਬਹੁਤ ਨੇੜੇ ਹਾਂ।
ਐਸਟਰੋਇਡ ਨੇ ਡਾਇਨਾਸੌਰ ਖਤਮ ਕੀਤੇ, ਪਰ ਅਸੀਂ ਉਹਨਾਂ ਤੋਂ ਵੀ ਕਮਜ਼ੋਰ ਹਾਂ, ਕਿਉਂਕਿ ਅਸੀਂ ਤਬਾਹੀ ਵਿੱਚ ਜੀ ਰਹੇ ਹਾਂ। ਨਾਸਾ ਦੇ ਅਨੁਸਾਰ ਮਿਲਕੀ ਵੇ ਵਿੱਚ ਲੱਖਾਂ ਰੋਗ ਬਲੈਕ ਹੋਲ ਹੋ ਸਕਦੇ ਹਨ, ਜਿਹੜੇ ਅਸੀਂ ਕਦੇ ਵੀ ਵੇਖ ਨਹੀਂ ਸਕਦੇ। ਆਖਿਰ ਵਿੱਚ ਧਰਤੀ ਦਾ ਅੰਤ ਇੱਕ ਨਾ ਇੱਕ ਦਿਨ ਜ਼ਰੂਰ ਹੋਣਾ ਹੈ, ਚਾਹੇ ਕੁਦਰਤੀ ਤਰੀਕੇ ਨਾਲ ਜਾਂ ਮਨੁੱਖੀ ਗਲਤੀ ਨਾਲ, ਅੰਤ ਪੱਕਾ ਹੈ। ਪਰ ਅਸੀਂ ਕਿਵੇਂ ਜਿਉਂਦੇ ਹਾਂ, ਇਹ ਸਾਡੇ ਉੱਤੇ ਹੈ। ਤੁਸੀਂ ਕੀ ਸੋਚਦੇ ਹੋ, ਸਾਡਾ ਅੰਤ ਕਿਸ ਤਰ੍ਹਾਂ ਆਵੇਗਾ, ਆਸਮਾਨ ਤੋਂ ਜਾਂ ਧਰਤੀ ਦੇ ਅੰਦਰੋਂ? ਇਤਿਹਾਸ ਨੇ ਸਿਖਾਇਆ ਹੈ, ਹਰ ਵਾਰੀ ਤਬਾਹੀ ਤੋਂ ਪਹਿਲਾਂ ਇੱਕ ਬਚਾਅ ਆਉਂਦਾ ਹੈ। ਕੁਦਰਤ ਮੌਕੇ ਵੀ ਜ਼ਰੂਰ ਦਿੰਦੀ ਹੈ, ਪਰ ਬਚਾਅ ਸਿਰਫ ਉਹੀ ਵੇਖਦਾ ਹੈ ਜੋ ਸੋਚਦਾ, ਸਵਾਲ ਕਰਦਾ ਤੇ ਬਦਲਣ ਲਈ ਤਿਆਰ ਹੁੰਦਾ ਹੈ। ਧਰਤੀ ਤਬਾਹ ਹੋ ਸਕਦੀ ਹੈ, ਪਰ ਜੇ ਅਸੀਂ ਅੱਜ ਜਾਗ ਗਏ ਤਾਂ ਅੰਤ ਲੰਬਾ ਖਿੱਚਿਆ ਜਾ ਸਕਦਾ ਹੈ। ਸਵਾਲ ਇਹ ਨਹੀਂ ਕਿ ਅੰਤ ਆਵੇਗਾ ਕਿ ਨਹੀਂ, ਸਵਾਲ ਇਹ ਹੈ ਕਿ ਅਸੀਂ ਉਹ ਆਖਰੀ ਪੀੜ੍ਹੀ ਬਣਾਂਗੇ ਜਾਂ ਪਹਿਲੀ ਸਮਝਦਾਰ। ਆਖਿਰ ਵਿੱਚ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਤੁਹਾਡਾ ਇੱਕ ਕਲਿੱਕ ਮੇਰੀ ਅਗਲੀ ਕਹਾਣੀ ਦਾ ਰਾਹ ਖੋਲ੍ਹਦਾ ਹੈ। ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ ਅਤੇ ਫਿਰ ਮਿਲਦੇ ਹਾਂ।